ਦੋ ਆਪਸ 'ਚ ਪਿਆਰ ਕਰਦੇ ਸੀ, ਹਨਾ, ਜੋੜਾ ਸੀ, ਪਿਆਰ ਕਰਦਾ ਸੀ ਤੇ ਕਹਿੰਦੇ ਜੀ ਜੋ ਮਰਜ਼ੀ ਹੋ ਜੇ, ਹਰ ਹਾਲ ਦੇ ਵਿੱਚ ਸਾਨੂੰ ਤੁਸੀਂ ਕਿਸੇ ਨਾ ਕਿਸੇ ਕੰਟਰੀ ਤਾਂ ਪਹੁੰਚਾ ਹੀ ਦਿਓ, ਵੀ ਅਸੀਂ ਇੱਥੇ ਰਹਿਣਾ ਨਹੀਂ ਹੈਗਾ, ਸਾਨੂੰ ਕਿਤੇ ਨਾ ਕਿਤੇ ਭੇਜ ਦਿਓ ਬਸ।
ਹੂੰ ਹੂੰ
ਮੈਂ ਸੋਚਾਂ, ਮੈਨੂੰ ਤਰਸ ਆ ਗਿਆ। ਪਹਿਲਾਂ ਤਾਂ ਮੈਂ ਮਨਾ ਕੀਤਾ, ਫਿਰ ਫੋਨ ਕਰੀ ਜਾਣ, ਫਿਰ ਮਿਲ ਕੇ ਗਏ, ਫਿਰ ਮਨਾ ਕਰਤਾ, ਤੀਜੀ ਵਾਰੀ ਮੈਨੂੰ ਤਰਸ ਆ ਗਿਆ, ਅਸੀਂ ਸੱਚਾ ਪਿਆਰ ਕਰਦੇ ਹਾਂ, ਅਸੀਂ ਇਹ ਉਹ, ਹਨਾ, ਬੰਦਾ ਹੋ ਜਾਂਦਾ। ਮੈਂ ਕਿਹਾ ਯਾਰ ਹੁਣ ਕੀ ਕਰਾਂ ਇਹਨਾਂ ਦਾ ਮੈਂ, ਪੇਪਰ ਕੋਈ ਹੈ ਨਹੀਂ ਕੋਲ, ਪ੍ਰੋਫਾਈਲ ਕੋਈ ਹੈ ਨਹੀਂ, ਪੈਸਾ ਕੋਈ ਹੈ ਨਹੀਂ। ਤੇ ਉਦੋਂ ਨਾ ਮੈਂ ਪਤਾ ਨਹੀਂ ਕੀ ਇਦਾਂ ਦਾ ਕੁਝ ਚਲਾਇਆ ਸੀ, ਸੇਵਾ ਸੂਵਾ ਵਾਲਾ ਸੀਨ, 3-4 ਸਾਲ ਦੀ ਗੱਲ ਹੈ।
ਹੂੰ
ਉਹ ਦੇਖ ਕੇ ਆ ਗਏ ਵੀ ਤੁਸੀਂ ਭਾਜੀ ਕੋਲੋਂ ਕਰੋ ਕਹਿੰਦੇ ਸਾਰਾ ਕੁਝ।
ਅੱਛਾ।
ਮੈਂ ਕਿਹਾ ਜੀ ਮੈਂ ਹੁਣ ਕੀ ਕਰਾਂ, ਮੇਰੇ ਮਾਈਂਡ 'ਚ ਆਇਆ ਵੀ ਇਹਨਾਂ ਦਾ ਨਾ ਹਾਂਗਕਾਂਗ ਦਾ ਕਰ ਸਕਦਾ, ਨਾਲੇ ਸਸਤਾ ਪੈਂਦਾ, ਨਾਲੇ ਆਪੇ ਉੱਥੇ ਸੈੱਟ ਸੁੱਟ ਹੋ ਕੇ ਆਪਦਾ ਕਰ ਲੈਣਗੇ ਜੋ ਵੀ ਕਰਨਾ।
ਹੂੰ
ਤੇ ਚਲੋ ਜੀ ਉਹ ਕੀ ਹੋਇਆ, ਵੈਸੇ ਹੀ ਛੋਟੀ ਜਿਹੀ ਗੱਲ ਹੈ, ਕੋਈ ਖਾਸ ਵੀ ਨਹੀਂ ਹੈਗੀ। ਹਾਂਗਕਾਂਗ ਦਾ ਉਦੋਂ ਔਨ ਅਰਾਈਵਲ ਇਦਾਂ ਦਾ ਕੋਈ ਸੀਨ ਸੀ ਤੇ ਟਿਕਟਾਂ ਕਰਵਾਤੀਆਂ, ਸਾਰਾ ਕੁਝ ਹੋ ਗਿਆ। ਅਗਲੇ ਦਿਨ ਉਹਨਾਂ ਨੂੰ ਨਾ ਮੈਂ ਟਿਕਟਾਂ ਸੈਂਡ ਕਰਤੀਆਂ, ਤੇ ਉਹ ਕਿਤੇ ਮੁੰਡੇ ਵਾਲਿਆਂ ਦੇ, ਕੁੜੀ ਵਾਲਿਆਂ ਦੇ ਉਹਨਾਂ ਨੇ ਚੈੱਕ ਕਰ ਲਿਆ, ਜਿਵੇਂ ਫੋਨ ਵਿੱਚ ਪਤਾ ਲੱਗ ਗਿਆ, 3 ਕੁ ਸਾਲ ਹੋ ਗਏ ਨੇ, ਪਤਾ ਲੱਗ ਗਿਆ ਵੀ ਟਿਕਟ ਟੁਕਟ ਵੀ ਕਰਵਾਈ ਹੈ ਕਿਸੇ ਨੇ ਵੀ, ਕਿਸ ਪਤਾ ਨਹੀਂ, ਮੈਨੂੰ ਨਹੀਂ ਪਤਾ ਕਿਵੇਂ ਉਹਦੇ ਘਰੇ ਪਤਾ ਲੱਗਾ, ਉਹ ਪਤਾ ਲੱਗ ਗਿਆ ਉਹਨਾਂ ਨੂੰ ਵੀ ਇਹ ਕੁੜੀ ਕੁਛ ਕਰ ਰਹੀ ਹੈ ਜਾਂ ਜਾ ਰਹੀ ਹੈ।
ਹੂੰ ਹੂੰ।
ਉਹਦਾ ਸਾਰਾ ਟੱਬਰ ਇਕੱਠਾ ਹੋ ਗਿਆ ਇੱਥੇ ਦਫ਼ਤਰ ਵਿੱਚ ਬੈਠਾ। ਮੈਂ ਨਾ ਬਾਈ ਜੀ ਮੈਨੂੰ ਪਤਾ, ਮੈਂ ਡਰ ਗਿਆ, ਮੈਂ ਕਿਹਾ ਯਾਰ ਇਹ <laughs> ਮੈਂ
ਉਦੋਂ ਖਬਰਾਂ ਨਹੀਂ ਚੱਲੀਆਂ ਏਜੰਟ ਨੇ ਠੱਗੀ ਮਾਰ ਲਈ। ਏਜੰਟਸ ਦੇ ਬਾਹਰ ਇਕੱਠ ਹੋਵੇ ਤਾਂ ਖਬਰ ਇਹੀ ਲੱਗਦੀ ਹੈ ਵੀ ਠੱਗੀ ਮਾਰ ਲਈ ਇਹਨਾਂ ਨੇ।
ਠੱਗੀ ਮਾਰ ਲਈ। ਅੱਛਾ ਮੇਰਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਮੈਂ ਜਿਵੇਂ ਕਹਿੰਦੇ ਨੇ ਨਾ ਵੀ ਸਾਧ ਪੁਣੇ 'ਚ ਹੀ ਰਗੜਿਆ ਗਿਆ ਹਨਾ।
ਹੂੰ ਹੂੰ
ਆਏ ਜੀ ਇਹ ਤੁਸੀਂ ਕਿਵੇਂ ਜੀ ਟਿਕਟ ਕਰਾਤੀ ਜੀ, ਇਹ ਤਾਂ ਬੱਚੇ ਨੇ ਜੀ। ਮਹਾਂ ਭਾਜੀ ਪਹਿਲੀ ਗੱਲ ਤਾਂ ਹੈ ਕਿ 25-25 ਸਾਲ ਦੇ ਨਿਆਣੇ ਤਾਂ ਹੈ ਨਹੀਂ ਇਹ, ਹਨਾ, ਇਹ ਤੁਸੀਂ ਵੱਡਿਆਂ ਨਾਲ ਗੱਲ ਕਿਉਂ ਨਹੀਂ ਕਰੀ ਕਿਸੇ ਨਾਲ?
ਹੂੰ
ਮੈਂ ਕਿਹਾ ਹੁਣ ਇਹ ਅਡਲਟ ਨੇ, ਮੈਂ ਹੁਣ ਕਿਵੇਂ ਇਹਨਾਂ ਨੂੰ ਕਹਾਂ ਜਿਹੜੇ ਕਹਿੰਦੇ ਨੇ ਅਸੀਂ ਵੈਸੇ ਹੀ ਇਦਾਂ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਪੁੱਛੋ, ਮੈਂ ਕਿਹਾ ਅੱਛਾ, ਮੈਂ ਕੁਦਰਤੀ ਰਿਕਾਰਡਿੰਗ ਕਰਕੇ ਰੱਖੀ ਸੀ ਕਿ 4 ਵਾਰੀ ਆਏ ਨੇ, ਮੈਂ ਮਨਾ ਕੀਤਾ, ਔਰ ਮੈਂ ਵਾਕਈ ਮਨਾ ਕੀਤਾ ਸੀ, ਮੈਂ ਦਿਖਾਇਆ, ਮੈਂ ਕਿਹਾ ਹੁਣ ਜਦੋਂ ਖਹਿੜੀ ਪੈ ਗਏ ਮੈਂ ਕਰਾਂ ਕੀ, ਮੈਂ ਕਿਹਾ ਚਲੋ ਉਦੋਂ ਬੜਾ ਔਖਾ ਖਹਿੜਾ ਛੁੱਟਿਆ।
ਹੂੰ ਹੂੰ।
ਉਸ ਤੋਂ ਬਾਅਦ ਮੈਂ ਕੰਨਾਂ ਨੂੰ ਹੱਥ ਲਾਏ, ਜਿਹੜਾ ਕੋਈ ਆ ਲਵਰ ਲੁਵਰ ਇਹ ਇਹੋ ਜਿਹਾ ਫੋਨ ਕਰਦਾ, ਮੈਂ ਨਾਲ ਦੀ ਨਾਲ ਬਲੌਕ ਹੀ ਕਰ ਦਿੰਦਾ ਹੁੰਦਾ, ਮੈਂ ਕਿਹਾ ਪੰਗੇ 'ਚ ਪੈਣਾ ਨਹੀਂ।
ਤੁਹਾਨੂੰ ਫੋਨ ਆਉਂਦੇ ਆ ਪਿੱਛੇ? ਕਿਉਂਕਿ ਮੈਂ ਨਾ ਇੱਕ ਏਜੰਟ ਹੈਗੇ ਬੜੇ ਮਸ਼ਹੂਰ ਨੇ, ਤੇ ਉਹ ਪਿੱਛੇ ਉਹਨਾਂ ਦਾ ਵਿਵਾਦ ਵੀ ਬੜਾ ਚੱਲਿਆ, ਲੋਕੀ ਸਮਝ ਜਾਣਗੇ, ਨਾਂ ਲੈਣ ਦੀ ਲੋੜ ਨਹੀਂ।
<laughs>
ਉਹਨਾਂ ਨੇ ਇੱਕ ਵੀਡੀਓ ਪਾਈ ਸੀ ਵੀ ਬॉयਫ੍ਰੈਂਡ ਗਰਲਫ੍ਰੈਂਡ ਦੇ ਵੀਜ਼ੇ ਕੈਨੇਡਾ ਦੇ ਵਿੱਚ, ਤੁਸੀਂ ਵੀ ਦੇਖਿਆ ਹੈਗਾ, ਬੜੀ ਚੱਲੀ ਸੀ ਵੀ ਹੁਣ ਜਿਹੜੀ ਗਰਲਫ੍ਰੈਂਡ ਬਾਹਰ ਗਈ ਹੋਈ ਹੈ ਉਹ ਆਪਣੇ ਬॉयਫ੍ਰੈਂਡ ਨੂੰ ਬੁਲਾ ਸਕਦੀ ਹੈ, ਬॉयਫ੍ਰੈਂਡ ਬਾਹਰ ਹੈ ਉਹ ਆਪਣੀ ਗਰਲਫ੍ਰੈਂਡ ਨੂੰ ਬੁਲਾ ਸਕਦਾ ਹੈ।
ਹਾਂ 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 ਬॉयਫ੍ਰੈਂਡ, ਹਾਂ, ਨਵੇਂ ਨਵੇਂ ਸ਼ੋਸ਼ੇ ਕੱਢਦੇ ਲੋਕ ਹੈ
ਨਹੀਂ ਨਹੀਂ, ਇਹ ਹੈ ਸੀ ਕੈਨੇਡਾ ਦੇ ਵਿੱਚ ਜਾਂ ਐਵੇਂ ਸ਼ੋਸ਼ਾ ਛੱਡਤਾ ਹੀ?
ਭਾਜੀ। ਇਹ ਨਾਮ ਦੇਤਾ ਨਾ, ਨਾਮ ਦੇਤਾ ਗਰਲਫ੍ਰੈਂਡ ਬॉयਫ੍ਰੈਂਡ। ਹੁਣ ਮੰਨ ਕੇ ਚੱਲੋ ਕੋਈ, ਮੰਨ ਕੇ ਚੱਲੋ ਜੈਨੂਅਨ ਕੋਈ ਪਿਆਰ ਕਰਦਾ ਹੈ ਤੇ ਭਾਜੀ ਉਹ ਘੁੰਮਣ ਜਾ ਹੀ ਸਕਦਾ ਹੈ।
ਹੂੰ
ਅਗਰ ਕੋਈ ਆਪਸ 'ਚ ਰਿਲੇਸ਼ਨ ਦੇ ਵਿੱਚ ਕੋਈ ਲੜਕਾ ਲੜਕੀ ਹੈਗੇ ਨੇ, ਅਗਰ ਉਹ ਇਕੱਠੇ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ ਤਾਂ ਕਰ ਸਕਦੇ ਨੇ।
ਹੂੰ
ਐਮਬੈਸੀ 'ਚ ਕਿਤੇ ਲਿਖਿਆ ਕਿ ਵੀ ਬॉयਫ੍ਰੈਂਡ ਗਰਲਫ੍ਰੈਂਡ ਕਿਤੇ ਵੀਜ਼ਾ ਨਹੀਂ? ਹਾਂ, ਇਹ ਆਪਾਂ ਨਾਮ ਦੇਤਾ ਗਰਲਫ੍ਰੈਂਡ ਬॉयਫ੍ਰੈਂਡ, ਠੀਕ ਹੈ ਨਾ?
ਹੂੰ
ਬਟ ਅਸਲ ਦੇ ਵਿੱਚ ਅਗਰ ਕੋਈ ਲੜਕਾ ਕਿਤੋਂ ਹੋਰ ਹੈ, ਲੜਕੀ ਕਿਤੋਂ ਹੋਰ ਹੈ, ਫੇਸਬੁੱਕ ਤੇ ਮਿਲ ਪਏ, ਰਿਲੇਸ਼ਨ ਹੋ ਗਿਆ, ਉਹਨਾਂ ਨੇ ਸੋਚਿਆ ਯਾਰ ਚਲੋ ਜੇ ਭਾਜੀ ਉਹ ਸ਼ਿਮਲੇ ਘੁੰਮਣ ਜਾ ਸਕਦੇ ਨੇ ਇਕੱਠੇ, ਹੋਰ ਪਾਸੇ ਕਿਤੇ ਜਾ ਸਕਦੇ ਨੇ, ਤਾਂ ਕੀ ਉਹ ਕੈਨੇਡਾ ਕਿਉਂ ਨਹੀਂ ਇਕੱਠੇ ਜਾ ਸਕਦੇ? ਫਾਈਲ ਹੀ ਲਾਣੀ ਹੈ, ਉੱਥੇ ਲਿਖਣਾ ਹੀ ਹੈ ਨਾ ਕਿ ਸਾਡਾ ਰਿਲੇਸ਼ਨ ਕੀ ਹੈ ਜੀ, ਮੇਰੀ ਗਰਲਫ੍ਰੈਂਡ ਹੈ ਬਸ।
ਨਹੀਂ। ਹੂੰ
ਰਿਲੇਸ਼ਨ ਕੀ ਲਿਖਣਾ ਵੀ ਅਸੀਂ ਇਕੱਠੇ ਕਿਉਂ ਜਾ ਰਹੇ ਹਾਂ, ਵੀ ਮੇਰੀ ਗਰਲਫ੍ਰੈਂਡ ਹੈ ਜਾਂ ਮੇਰਾ ਬॉयਫ੍ਰੈਂਡ ਹੈ।
ਤੁਸੀਂ ਟੂਰਿਸਟ ਵੀਜ਼ੇ ਦੀ ਗੱਲ ਕਰ ਰਹੇ ਹੋ, ਪਰ ਉਹ ਬੰਦੇ ਨੇ ਸਪੈਸੀਫਿਕ ਵੀਡੀਓ ਪਾਈ ਸੀ ਵੀ ਜਿਹੜੇ ਸਟੱਡੀ ਤੇ ਬਾਹਰ ਨੇ, ਕੁੜੀ ਸਟੱਡੀ ਤੇ ਬਾਹਰ ਹੈ ਜਾਂ ਮੁੰਡਾ ਸਟੱਡੀ ਤੇ ਬਾਹਰ ਹੈ, ਉਹ ਆਪਣੇ ਜਿਹੜੇ ਆ ਗਰਲਫ੍ਰੈਂਡ ਜਾਂ ਬॉयਫ੍ਰੈਂਡ ਬੁਲਾ ਸਕਦਾ।
ਹਾਂ, ਅੱਛਾ ਅੱਛਾ ਅੱਛਾ, ਹਾਂ
ਇਹ ਹੁੰਦਾ ਹੈ ਕਿ ਨਹੀਂ ਹੁੰਦਾ, ਜਾਂ ਇਹ ਸਿਰਫ ਇਹ ਵੀ ਜਿਵੇਂ ਉਹ ਪੀਕੇ ਆਈ ਸੀ ਰੋਂਗ ਨੰਬਰ ਹੈ ਇਹ?
ਹਾਂ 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 ਹਾਂ, ਬਸ ਰੋਂਗ ਨੰਬਰ। ਭਾਜੀ ਡਿਪੈਂਡ ਪਤਾ ਕੀ ਕਰਦਾ, ਦੇਖੋ ਹੁਣ ਕੋਈ ਬਾਹਰ ਲੜਕਾ ਹੈ, ਸਪੋਜ਼ ਕਰੋ ਉਹ ਸਟੱਡੀ ਤੇ ਬਾਹਰ ਗਿਆ ਹੈ, ਪਿੱਛੇ ਉਹਦੀ ਜੈਨੂਇਨ ਗਰਲਫ੍ਰੈਂਡ ਹੈਗੀ ਹੈ, ਅਸਲ 'ਚ ਤੁਹਾਨੂੰ ਬੁਲਾ ਹੀ ਸਕਦਾ ਉਹ, ਕੋਈ ਵੱਡੀ ਗੱਲ ਨਹੀਂ ਹੈਗੀ, ਬੁਲਾ ਸਕਦਾ ਉਹ, ਕੋਈ ਮੈਟਰ ਨਹੀਂ ਹੈਗਾ।
ਹੂੰ ਹੂੰ ਬੁਲਾ ਸਕਦਾ,
ਇਹ ਨਹੀਂ ਕਿ ਅਸੀਂ ਕਰਦੇ ਹਾਂ ਜਾਂ ਕਿੱਦਾਂ, ਇਹ ਤਾਂ ਆਪਾਂ ਉਹਨੂੰ ਇੱਕ ਕਲਾਇੰਟ ਵੱਧ ਤੋਂ ਵੱਧ ਬੁਲਾਣ ਕਰਕੇ ਆਪਾਂ ਉਹ ਇੱਕ ਹਊਆ ਬਣਾਤਾ, ਇੱਕ ਹਾਈਲਾਈਟ ਐਂ ਕਰਤਾ ਨਾ, ਰੀਲ ਬਣਾਤੀ, ਗਰਲਫ੍ਰੈਂਡ ਬॉयਫ੍ਰੈਂਡ ਨਾਮ ਦੇਤਾ।
ਰੀਲ ਬਣਾਤੀ, ਚਲੋ ਵਧੀਆ।
ਹੁਣ ਅਗਰ ਕੋਈ ਰਿਲੇਸ਼ਨ ਦੇ ਵਿੱਚ ਹੈ, ਹੁਣ ਸਪੋਜ਼ ਕਰੋ ਜਦੋਂ ਕਿਸੇ ਦਾ ਰਿਸ਼ਤਾ ਹੋ ਜਾਂਦਾ ਹੈ, ਉੱਥੇ ਆਪਾਂ ਕੀ ਲਿਖਦੇ ਹਾਂ?
ਹੂੰ
ਫਿਓਂਸੀ ਲਿਖਦੇ ਹਾਂ ਜਾਂ ਕੁਛ ਇਹੀ ਲਿਖਦੇ ਹਾਂ ਨਾ। ਤੇ ਜਦੋਂ ਕੋਈ ਆਪਣਾ ਬॉयਫ੍ਰੈਂਡ ਨੂੰ ਜਾਂ ਗਰਲਫ੍ਰੈਂਡ ਨੂੰ ਕੋਈ ਬੁਲਾਉਂਦਾ, ਉੱਥੇ ਵੀ ਰਿਲੇਸ਼ਨ ਇਹੀ ਪੈਂਦਾ ਬਸ, ਜਾਂ ਗਰਲਫ੍ਰੈਂਡ ਬॉयਫ੍ਰੈਂਡ ਵੀ ਪੈ ਜਾਂਦਾ ਹੈ।
ਪਰ ਇਮੀਗ੍ਰੇਸ਼ਨ ਵਾਲੇ ਤਾਂ ਚੈਕਿੰਗ ਵੀ ਬਹੁਤ ਕਰਦੇ ਨੇ ਜਦੋਂ ਵੀਜ਼ਾ ਦੇਣਾ ਹੋਵੇ। ਅੱਜ ਕੱਲ੍ਹ ਤਾਂ ਜੇ ਵੀਜ਼ਾ ਲੱਗਣਾ ਵੀ ਹੈ, ਪਹਿਲਾਂ ਉਹਦਾ ਜਿਹੜਾ ਮੈਰਿਜ ਸਰਟੀਫਿਕੇਟ ਦੇਖਿਆ ਜਾਂਦਾ, ਫਿਰ ਉਸ ਤੋਂ ਬਾਅਦ ਫੋਟੋਜ਼ ਦੇਖੀਆਂ ਜਾਂਦੀਆਂ।
ਭਾਜੀ ਉਹ ਡਿਪੈਂਡ ਕਰਦਾ ਹੈ ਨਾ, ਜੇ ਆਪਾਂ ਮੈਰਿਡ ਲਿਖ ਰਹੇ ਹਾਂ ਤਾਂ ਨਾਰਮਲ ਜੀ ਗੱਲ ਹੈ, ਮੈਰਿਜ ਸਰਟੀਫਿਕੇਟ ਲੱਗੇਗਾ ਹੀ ਲੱਗੇਗਾ।
ਹੂੰ ਹੂੰ
ਤੇ ਜਿੱਥੇ ਆਪਾਂ ਗਰਲਫ੍ਰੈਂਡ ਹੀ ਇਕੱਲੀ ਲਿਖਤੀ, ਉੱਥੇ ਕੋਈ ਐਵੀਡੈਂਸ ਤਾਂ ਲੱਗਣਾ ਨਹੀਂ, ਉੱਥੇ ਤਾਂ ਲਿਖਿਆ ਗਿਆ ਬਸ। ਸੋ ਉਹ ਇੰਨਾ ਸਕਸੈਸਫੁਲ ਰੇਸ਼ੋ ਨਹੀਂ ਹੈਗੀ ਉਸ ਚੀਜ਼ ਦੀ, ਕਹਿਣ ਦਾ ਭਾਵ ਇਹ ਹੈ।
ਉਹ ਮਤਲਬ 1-2% ਵਾਲੀ ਗੇਮ ਆ
ਬਸ ਕਹਿਣ ਦਾ ਭਾਵ ਇਹ ਹੈ ਵੀ ਉਹਨੂੰ ਆਪਾਂ ਕੋਈ ਕਲੈਰੀਫਿਕੇਸ਼ਨ ਉਸ ਚੀਜ਼ ਦੀ ਸਹੀ ਤਰੀਕੇ ਨਾਲ ਐਮਬੈਸੀ ਨੂੰ ਦੇ ਨਹੀਂ ਸਕਦੇ।
ਬਸ ਲੋਕ ਬਸ ਆ ਜਾਣ ਬੰਦੇ ਸਾਡੇ ਕੋਲ, ਵੀਜ਼ਾ ਲਾ ਦਈਏ ਤੇ ਪੈਸੇ ਅੰਦਰ ਆ ਜਾਣ, ਇਹ ਗੇਮ ਹੈ।
ਬਸ ਬਸ ਬਸ, ਇਹ ਗੇਮ ਹੈ ਜੀ। ਗੇਮਾਂ ਲੋਕ ਅੱਜ ਕੱਲ੍ਹ ਜ਼ਿਆਦਾ ਪਾਉਂਦੇ ਨੇ, ਗੱਲ ਹੋਰ ਕੁਝ ਨਹੀਂ ਹੈ।
ਤੁਸੀਂ ਨਹੀਂ ਗੇਮ ਪਾਉਂਦੇ?
ਭਾਜੀ ਕਿਉਂ ਪਾਣੀ ਗੇਮ, ਕੋਈ ਲੋੜ ਨਹੀਂ ਹੈ ਭਾਜੀ, ਬਰਕਤ ਨਹੀਂ ਹੈ ਗੇਮਾਂ ਗੂਮਾਂ ਵਾਲੇ ਕੰਮ ਦੇ ਵਿੱਚ।
ਐਕਟਿਵ ਨਹੀਂ ਹੋਏ ਇੰਸਟਾ ਤੇ, ਕੀ ਗੱਲ? ਤੁਸੀਂ ਵੀ ਐਕਟਿਵ ਹੋ ਥੋੜੇ ਜਿਹੇ ਇੰਸਟਾ ਤੇ।
ਨਹੀਂ ਨਹੀਂ ਨਹੀਂ, ਐਕਟਿਵ ਹੀ ਆ ਭਾਜੀ ਆਪਾਂ। ਦੇਖੋ ਮੈਂ ਹੁਣ ਕੀ ਕਹਾਂ ਇਸ ਮੈਟਰ ਤੇ, ਸਿੰਪਲ ਇਹ ਗੱਲ ਪਤਾ ਕੌਣ ਸਮਝ ਸਕਦਾ ਹੈ? ਜਿਹੜੇ ਵਾਕਈ ਹੀ ਇਦਾਂ ਦਾ ਜੀਵਨ ਜੀ ਰਹੇ ਨੇ, ਹਨਾ, ਜਿਹੜੇ ਵਾਕਈ ਸੰਤੁਸ਼ਟ ਹੋ ਕੇ ਬੈਠੇ ਨੇ, ਜਿਨ੍ਹਾਂ ਨੂੰ ਵਾਕਈ ਇਹਨਾਂ ਨੂੰ ਪਤਾ ਹੈ ਵੀ ਬਰਕਤ ਕਿਹਦੇ ਵਿੱਚ ਹੈ।
ਹੂੰ ਹੂੰ ਹੂੰ
ਜਿਹਨੇ ਪੰਗੇ ਪੰਗੇ ਲੈ ਕੇ ਛੱਡਤੇ ਹੋਣ ਨਾ, ਬਾਅਦ ਚੋਂ ਸਹੀ ਚ ਆ ਗਿਆ ਹੋਵੇ, ਉਹਨੂੰ ਪਤਾ ਵੀ ਹਾਂ ਉੱਥੇ ਕੁਝ ਨਹੀਂ ਹੈਗਾ, ਇੱਥੇ ਜ਼ਿਆਦਾ ਵਧੀਆ।
ਪੰਗੇ ਲੈ, ਕਿਹੜੇ ਪੰਗੇ ਲਏ?
ਨਹੀਂ ਚਲੋ ਜ਼ਿੰਦਗੀ 'ਚ ਬੰਦਾ ਵਾਧਾ ਘਾਟਾ ਕਰਦਾ ਹੀ ਹੈ, ਹਰ ਇੱਕ ਕੰਮ 'ਚ ਹੁੰਦਾ ਹੈ, ਹਨਾ।
ਹੂੰ ਹੂੰ
ਮੈਂ ਕੰਮ ਸਟਾਰਟ ਕਰਿਆ, ਕਿਸੇ ਦੇ ਪਿੱਛੇ ਲੱਗ ਕੇ ਲਾ ਲਓ, ਜਾਂ ਕਈ ਵਾਰੀ ਬੰਦਾ ਕਈ ਵਾਰੀ ਗਲਤ ਡਿਸੀਜਨ ਲਿਆ ਜਾਂਦਾ ਜ਼ਿੰਦਗੀ 'ਚ। ਜਿੰਨਾ ਚਿਰ ਤੁਸੀਂ ਗਲਤ ਨਹੀਂ ਕਰੋਗੇ, ਉਨਾ ਚਿਰ ਸਹੀ ਦਾ ਨਹੀਂ ਪਤਾ ਲੱਗੇਗਾ।
ਹੂੰ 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 ਮੈਂ
ਗਲਤ ਹੋ ਕੇ ਉਹਦਾ ਰਿਜ਼ਲਟ ਤੁਹਾਨੂੰ ਨਹੀਂ ਮਿਲੇਗਾ, ਤੁਸੀਂ ਕਿਵੇਂ ਉਹਨੂੰ ਮਤਲਬ ਕਿ ਜੱਜ ਕਰੋਗੇ ਕਿ ਕੀ ਸਹੀ ਹੈ ਤੇ ਕੀ ਗਲਤ ਹੈ?
ਹੂੰ
ਬੰਦਾ ਉਹ ਹੁੰਦਾ ਜਿਹੜਾ ਗਲਤੀ ਕਰਕੇ ਬਾਅਦ ਵਿੱਚ ਆਪਦੇ ਘਰ ਮੁੜ ਕੇ ਆ ਕੇ ਵਧੀਆ ਤਰੀਕੇ, ਕਹਿੰਦੇ ਨਾ ਵੀ ਦੇਰ ਆਏ ਦਰੁਸਤ ਆਏ, ਹਨਾ, ਵੀ ਕਹਿਣ ਦਾ ਭਾਵ
ਹੂੰ ਮੱਛੀ ਪੱਥਰ ਚੱਟ ਕੇ ਮੁੜਦੀ ਹੈ।
ਇਹ ਉਦਾਹਰਨ ਤੁਸੀਂ ਦੇ ਰਹੇ ਹੋ, ਦੇਰ ਆਏ ਦਰੁਸਤ ਆਏ ਸ਼ੁੱਧ ਉਦਾਹਰਨ। ਸੋ ਕਹਿਣ ਦਾ ਭਾਵ ਇਹ ਹੈ ਵੀ ਮੈਂ ਚਾਹਣਾ, ਮੈਂ ਦੇਖੋ ਹੁਣ ਡੀਲ ਦੇ ਰਿਹਾ, ਹੁਣ ਅਸੀਂ ਕੀ ਕਰ ਰਹੇ ਹਾਂ, ਪੈਕੇਜ ਦੇ ਰਹੇ ਹਾਂ ਦੁਬਈ, ਸਿੰਗਾਪੁਰ, ਮਲੇਸ਼ੀਆ, ਫੈਮਿਲੀ ਨਾਲ ਘੁੰਮ ਫਿਰ ਕੇ ਆਓ, ਇਕੱਲੇ ਜਾਓ ਘੁੰਮਣ ਫਿਰਨ, ਗਰਲਫ੍ਰੈਂਡ ਬੋਆਏਫਰੈਂਡ ਘੁੰਮ ਫਿਰ ਕੇ ਆਓ।
ਘੁੰਮ ਫਿਰ ਕੇ।
ਉਹ ਸਸਤੇ ਸਸਤੇ ਪੈਕੇਜ ਅਸੀਂ ਦੇ ਰਹੇ ਹਾਂ ਘੁੰਮਣ ਫਿਰਨ ਵਾਸਤੇ। ਦੂਜਾ ਨੰਬਰ ਟੂਰਿਸਟ ਵੀਜ਼ਾ ਤੇ ਤੁਹਾਨੂੰ ਦੱਸ ਹੀ ਦਿੱਤਾ ਮੈਂ ਕਰ ਰਹੇ ਹਾਂ ਅਸੀਂ। ਟੂਰਿਸਟ ਵੀਜ਼ੇ ਤੇ ਕੋਈ ਵੀ ਜਾਣਾ ਚਾਹੁੰਦਾ ਹੈ, ਚਾਹੇ ਕਿਸੇ ਕੋਲ ਪ੍ਰੋਫਾਈਲ ਹੈ ਚਾਹੇ ਨਹੀਂ ਹੈ, ਚਾਹੇ ਇਨਕਮ ਸੋਰਸ ਹੈ ਚਾਹੇ ਨਹੀਂ ਹੈ, ਤਾਂ ਆਪਾਂ ਬਹੁਤ ਘੱਟ ਪੈਸਿਆਂ ਵਿੱਚ ਉਹਦਾ ਆਪਾਂ ਲਵਾਂਗੇ 9500, ਜਿਹੜਾ ਸਾਡੇ ਕੋਲੋਂ ਪ੍ਰੋਫਾਈਲ ਰੈਡੀ ਕਰਵਾਉਂਦਾ 9500 ਪਲੱਸ ਉਹਦੇ ਵਿੱਚ 5-7 ਹਜ਼ਾਰ ਹੋ ਸਕਦਾ, ਹੋ ਸਕਦਾ ਉਹਦਾ 9500 ਦੇ ਵਿੱਚ ਹੀ ਸਰ ਜੇ, ਹੋ ਸਕਦਾ 4-5 ਹਜ਼ਾਰ ਐਡ ਹੋਵੇ ਜਾਂ ਥੋੜ੍ਹੇ ਬਹੁਤ ਵੱਧ ਐਡ ਹੋ ਸਕਦੇ ਨੇ, ਕਿਉਂਕਿ ਅਕੋਰਡਿੰਗ ਟੂ ਪ੍ਰੋਫਾਈਲ, ਕੀ ਬੰਦੇ ਦੀ ਪ੍ਰੋਫਾਈਲ ਹੈ, ਕੀ ਕੁਛ ਐਡ ਔਨ ਕਰਨਾ ਪਏਗਾ, ਕਿਉਂਕਿ ਅਸੀਂ ਚਾਹੁੰਦੇ ਵੀ ਸਾਰਾ ਕੁਛ, ਕਿਉਂਕਿ ਸਾਡਾ ਕੰਮ ਹੈ ਜੈਨੂਅਨ ਰੱਖਣਾ, ਵੀ ਉਸ ਤਰੀਕੇ ਦੀ ਪ੍ਰੋਫਾਈਲ ਹੋਵੇ ਜਿਹਨੂੰ ਬੰਦਾ ਬਾਅਦ ਵਿੱਚ ਜਦੋਂ ਇੱਕ ਵਾਰੀ ਰਿਫਿਊਜ਼ ਵੀ ਹੋ ਜੇ ਅਗਰ, ਤਾਂ ਉਹਨੂੰ ਉਹੀ ਪ੍ਰੋਫਾਈਲ ਮੇਨਟੇਨ ਕਰਨਾ ਈਜ਼ੀ ਰਵੇ।
ਹੂੰ ਹੂੰ
ਸਾਡਾ 2-3 ਪੁਆਇੰਟ ਮੇਨ ਨੇ। ਇੱਕ ਤਾਂ ਸਾਡੀ ਪ੍ਰੋਫਾਈਲ ਦੇ ਵਿੱਚ ਬੰਦੇ ਨੂੰ ਪਤਾ ਹੋਏਗਾ ਕਿ ਅਸੀਂ ਕਰ ਕੀ ਰਹੇ ਹਾਂ, ਉਹਨੂੰ ਪਤਾ ਹੋਏਗਾ ਕਿ ਲੱਗਾ ਕੀ ਹੈ, ਉਹਨੂੰ ਇਹ ਐਕਚੁਅਲ ਦੇ ਵਿੱਚ ਪਤਾ ਹੋਏਗਾ ਕਿ ਐਮਬੈਸੀ ਨੇ ਰੀਜ਼ਨ ਕੀ ਦਿੱਤਾ ਹੈ ਰਿਫਿਊਜ਼ਲ ਦਾ ਜਾਂ ਜੋ ਵੀ ਹੈ। ਹੁਣ ਕਈ ਕਲਾਇੰਟ ਐਸੇ ਨੇ ਅਗਰ ਰਿਫਿਊਜ਼ ਨੇ, ਉਹਨਾਂ ਕੋਲ ਰਿਫਿਊਜ਼ਲ ਲੈਟਰ ਹੀ ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਪਹਿਲੇ ਏਜੰਟ ਨੇ ਲਾਇਆ ਸੀ ਜਾਂ ਕੀ ਲਾਇਆ ਸੀ।
ਹੂੰ
ਸੋ ਕਹਿਣ ਦਾ ਭਾਵ ਇਹ ਹੈ ਵੀ ਵਧੀਆ ਤਰੀਕੇ ਨਾਲ ਭਾਜੀ ਕੰਮ ਕਰ ਰਹੇ ਹਾਂ, ਦਿਲੋਂ ਕਰ ਰਹੇ ਹਾਂ। ਮੈਂ ਚਾਹੁੰਦਾ ਕਿ ਲੋਕ ਆਉਣ, ਆ ਕੇ ਫਾਇਦਾ ਚੱਕਣ। ਮੋਸਟਲੀ ਮੈਂ ਇਹ ਚਾਹੁੰਦਾ ਵੀ ਸਲਾਹ ਦੇਣਾ ਜਿਹੜਾ, ਅਗਰ ਕਿਸੇ ਕੋਲ ਇਨਕਮ ਸੋਰਸ ਹੈ ਵਧੀਆ, ਆਲਰੇਡੀ ਇਨਕਮ ਹੈਗੀ ਹੈ, ਖੇਤੀਬਾੜੀ ਹੈਗੀ ਹੈ, ਬੱਚਿਆਂ ਨੇ ਸਪਾਂਸਰ ਭੇਜੀ ਹੋਈ ਹੈ, ਉਹਨੂੰ ਖਾਸ ਕਰ ਕਿਸੇ ਏਜੰਟ ਕੋਲ ਜਾਣ ਦੀ ਲੋੜ ਨਹੀਂ, ਆਪਦਾ ਸਲਾਹ ਲਓ, ਆਪ ਫਾਈਲ ਲਾਓ, ਉਹ ਜ਼ਿਆਦਾ ਵਧੀਆ।
ਹੂੰ
ਹਾਂ, ਜਿਹਨੂੰ ਨਹੀਂ ਸਮਝ ਲੱਗ ਰਹੀ, ਨਹੀਂ ਪਤਾ ਲੱਗ ਰਿਹਾ, ਲੰਬੀ ਪ੍ਰੋਫਾਈਲ ਚੱਲਣੀ ਹੈ, ਨਹੀਂ ਰੈਡੀ ਹੋ ਰਹੀ। ਇੱਕ ਭਾਜੀ ਮੈਨੂੰ ਕਾਹਲੀ ਵਾਲੇ ਫੋਨ ਨਾ ਕਰਨ, ਬੜੇ ਲੋਕ ਨੇ 15 ਦਿਨ 'ਚ ਵੀਜ਼ਾ, 10 ਦਿਨ 'ਚ ਵੀਜ਼ਾ, ਉਹ ਸਵਾਦ ਨਹੀਂ ਆਉਂਦਾ ਕੰਮ ਦਾ, ਕਿਉਂਕਿ ਜੈਨੂਅਨ ਕੰਮ ਨੂੰ ਤਾਂ ਟਾਈਮ ਲੱਗਦਾ ਹੀ ਹੈ ਨਾ, ਹਨਾ।
ਲੱਗਦਾ। ਹੂੰ
ਪਰ ਕਾਹਲੀ ਵਾਲੇ ਹੁਣ ਉਹ ਏਜੰਟ ਕਹਿ ਦਿੰਦੇ ਨੇ ਵੀ ਭਾਜੀ ਆ ਜਾਓ ਲਵਾ ਦਿੰਦੇ, ਜਿੰਨੇ ਬਸ ਆਪਦਾ ਕਹਾਣੇ ਤੁਹਾਡੇ ਗੇਮ ਹੀ ਚਲਾਉਣੀ ਜਿੰਨੇ, ਉਹ ਤਾਂ ਕਹਿ ਦੇਗਾ 4 ਘੰਟੇ 'ਚ ਵੀਜ਼ਾ ਦੇ ਦਾਂਗਾ, ਜਿਹਨੂੰ ਪੈਸੇ ਹੀ ਚਾਹੀਦੇ ਨੇ ਬਸ, ਇਹ ਚੱਕਰ ਹੈ।
ਹੂੰ ਹੂੰ 9500 5500 ਦੀ ਗੱਲ ਕਰ ਰਹੇ ਹੋ, ਇਹ ਤੁਹਾਡੀ ਆਪਣੀ ਫੀਸ ਹੈ?
ਹਾਂਜੀ ਬਿਲਕੁਲ, ਜਿਵੇਂ
ਐਮਬੈਸੀ ਫੀਸ ਤਾਂ ਉਹਦੇ ਚ ਅਲੱਗ ਹੋਏਗੀ ਉਹ ਸਾਰਾ ਫਿਰ।
ਐਮਬੈਸੀ ਫੀਸ ਤਾਂ ਕਲਾਇੰਟ ਦੀ ਅਲੱਗ ਹੈ, ਉਹ ਤਾਂ ਉਹਨਾਂ ਦੀ ਜੋ ਵੀ ਲੱਗਣੀ ਹੈ ਸਿੱਧੀ ਕਾਰਡ ਤੋਂ ਜਾਣੀ ਹੈ, ਸਾਡਾ ਉਹਦੇ 'ਚ ਕੋਈ ਰੋਲ ਨਹੀਂ ਹੈ।
ਲੋਕੀ ਇਹ ਵੀਜ਼ੇ ਤੇ 5-5 6-6 ਲੱਖ ਵੀ ਪਿੱਛੇ ਲੈਣ ਲੱਗ ਗਏ ਸੀ।
ਭਾਜੀ 15-15 ਲੱਖ ਵੀ ਲੈਂਦੇ ਰਹੇ ਨੇ।
15 ਲੱਖ ਰੁਪਏ।
ਹਾਂਜੀ ਬਿਲਕੁਲ ਲੈਂਦੇ ਨੇ, ਅੱਜ ਦੀ ਡੇਟ ਵੀ ਚੱਲਦਾ ਹੀ ਹੈ, ਅੱਜ ਵੀ ਚੱਲਦਾ, ਪਹਿਲਾਂ ਵੀ ਚੱਲਦਾ ਹੀ। ਹੁਣ ਕਲਾਇੰਟ ਸਾਨੂੰ ਖੁਦ ਫੋਨ ਕਰਕੇ ਕਹਿ ਦਿੰਦੇ ਨੇ ਕਿ ਭਾਜੀ ਐਡਵਾਂਸ ਨਹੀਂ ਦੇ ਸਕਦੇ, ਵੀਜ਼ੇ ਤੋਂ ਬਾਅਦ ਚਾਹੇ 15 ਲੱਖ ਲੈ ਲਿਓ।
ਅੱਛਾ,
ਹੁਣ ਕਈ ਕਲਾਇੰਟ ਐਸੇ ਕਹਿ ਦਿੰਦੇ ਨੇ, ਠੀਕ ਹੈ ਨਾ, ਉੱਥੇ ਕੀ ਕਰੇ ਬੰਦਾ?
ਕਲਾਇੰਟ ਇੰਨੀ ਗੱਲ ਕਹਿੰਦੇ
ਕਰਦੇ ਨੇ, ਮੈਂ ਤੁਹਾਨੂੰ ਲਾਈਵ ਸੁਣਾ ਦਾਂਗਾ।
ਨਹੀਂ ਨਹੀਂ, ਅਸੀਂ ਦੇਖਦੇ ਹਾਂ ਵੀ ਠੱਗੀ ਦਾ ਸ਼ਿਕਾਰ ਲੋਕ ਹੁੰਦੇ ਆ, ਬਾਅਦ ਚੋਂ ਇਮੀਗ੍ਰੇਸ਼ਨ ਜਿਹੜੇ ਏਜੰਟਸ ਹੁੰਦੇ ਆ ਉਹਨਾਂ ਦੇ ਦਫ਼ਤਰਾਂ ਦੇ ਬਾਹਰ ਧਰਨੇ ਵੀ ਲੱਗਦੇ ਨੇ। ਤੇ ਸ਼ਿਕਾਰ ਹੋਣ ਦਾ ਕਾਰਨ ਫਿਰ ਕੀ ਹੈ? ਬੰਦੇ ਆਪ ਨੇ ਤੁਸੀਂ ਆ
ਭਾਜੀ ਇੱਥੇ ਜਿਹੜੀ ਮੈਂ ਗੱਲ ਕਰਨ ਲੱਗਾ ਇਹਦੇ ਵਿੱਚ ਇਹ ਨਾ ਸਮਝਿਓ ਕਿ ਮੇਰੀ ਲਾਈਨ ਹੈ ਤੇ ਮੈਂ ਇਹਨਾਂ ਨੂੰ ਮਾੜਾ ਨਾ ਕਵਾਂ ਤੇ ਉਹਨੂੰ ਕਹਿ ਦੇਵਾਂ, ਹਨਾ। ਮੈਂ ਕੋਈ ਫਰਕ ਰੱਖ ਕੇ ਗੱਲ ਨਹੀਂ ਕਰ ਰਿਹਾ। ਅਸਲ ਦੇ ਵਿੱਚ ਮੈਂ ਫਿਰ ਵੀ ਜ਼ਿਆਦਾ ਕਸੂਰਵਾਰ ਕਲਾਇੰਟ ਨੂੰ ਹੀ ਸਮਝਦਾ।
ਕਲਾਇੰਟ ਨੇ।
ਬਿਲਕੁਲ, ਜਦੋਂ ਯਾਰ ਤੁਹਾਨੂੰ ਕੀ ਕਵਾਂ ਹੁਣ ਮੈਂ, ਕੋਈ ਵੀ ਏਜੰਟ ਹੈ, ਸਪੋਜ਼ ਕਰੋ 15 ਲੱਖ ਮੰਗ ਰਿਹਾ ਹੈ, ਉਹ ਤਾਂ ਸ਼ਰੇਆਮ ਮੰਗ ਰਿਹਾ ਨਾ, ਉਹ ਤਾਂ ਦੱਸ ਕੇ ਮੰਗ ਰਿਹਾ ਨਾ, ਤੁਹਾਨੂੰ ਮੰਗ ਲਿਆ ਉਹਨੇ ਵੀ ਮੈਂ 10 ਲੱਖ ਲੈਣਾ ਹੈ, 15 ਲੱਖ ਲੈਣਾ ਹੈ।
ਹੂੰ ਹੂੰ ਹੂੰ
ਤੁਸੀਂ ਉਹਨੂੰ 15 ਲੱਖ ਦੇਣ ਤੋਂ ਪਹਿਲਾਂ ਕੀ ਪ੍ਰੈਕਟੀਕਲੀ ਤੁਸੀਂ ਕੀ ਤਹਿਕੀਕਾਤ ਕਰੀ, ਕੀ ਇਨਕੁਆਰੀ ਕਰੀ, ਕੀ ਜ਼ਿੰਮੇਵਾਰੀ ਪਵਾਈ, ਕੀ ਤੁਸੀਂ ਲਿਖਵਾਇਆ? ਇੱਕ ਮਤਲਬ ਕਿ ਆਮ ਜਿਹਾ ਪਲਾਟ ਕੋਈ ਲੱਖ 2 ਲੱਖ ਦੀ ਕੋਈ ਜ਼ਮੀਨ ਵੇਚਣਗੇ ਨਾ ਭਾਜੀ, ਛੋਟਾ ਜਿਹਾ ਟੁਕੜਾ ਪਲਾਟ ਦਾ ਵੇਚਣਗੇ, ਤੁਸੀਂ ਦੇਖਿਆ ਹੋਣਾ ਉਦੋਂ ਬੜੀਆਂ ਲਿਖ ਪੜਤਾਂ ਕਰਾਉਂਦੇ ਨੇ, ਹਨਾ।
ਹੂੰ ਬਹੁਤ। ਹੂੰ
ਉਦੋਂ ਇੱਕ ਹੱਥ ਬਿਆਨਾ ਤੇ ਇੱਕ ਹੱਥ ਪੈਸੇ, ਉਦੋਂ ਪੂਰੇ ਵਰਟੰਡ ਪੂਰਾ ਸਾਰਾ ਕੁਝ ਉਦੋਂ ਐ ਹੁੰਦਾ ਉਹਨਾਂ ਨੂੰ, ਕਿਉਂ ਉਹਨਾਂ ਨੂੰ ਨੌਲੇਜ ਹੈ ਵੀ ਇੱਥੇ ਐਵੇਂ ਹੋ ਜਾਂਦਾ, ਉਹ ਤਾਂ ਕਰਦੇ ਨੇ ਨਾ ਐਵੇਂ।
ਹੂੰ ਤਾਂ ਕਰਦੇ।
ਤੇ ਜਿਹੜੇ ਕੰਮ ਦੇ ਵਿੱਚ ਨੌਲੇਜ ਨਹੀਂ, ਬਿਨਾਂ ਤੁਸੀਂ ਕੱਚੇ ਹੱਥੀਂ ਉਹਨਾਂ ਨੂੰ ਪੈਸੇ ਫੜਾ ਦੋਗੇ।
ਹੂੰ
ਹਾਂ, ਤੁਸੀਂ ਕਿਸੇ ਵੀ ਏਜੰਟ ਨੂੰ ਪ੍ਰੋਪਰ ਲਿਖ ਪੜ੍ਹ ਕਰਕੇ ਅਕਾਊਂਟ ਦੇ ਵਿੱਚ ਪੈਸਾ ਪਾਓ, ਮੈਂ ਲਿਖ ਕੇ ਦਿੰਦਾ, ਏਜੰਟ ਪੈਸਾ ਰੱਖ ਹੀ ਨਹੀਂ ਸਕਦਾ ਭਾਜੀ। ਅਦਾਲਤਾਂ ਕਾਨੂੰਨ ਕਾਹਦੇ ਵਾਸਤੇ ਹੈ ਭਾਜੀ?
ਅਕਾਊਂਟ 'ਚ ਪੈਸਾ ਪਾਓ।
ਦੇ ਤੁਸੀਂ ਆਪਣਾ ਪੈਸਾ ਸੇਫ ਰੱਖਣਾ ਚਾਹੁੰਦੇ ਹੋ, ਅਗਲੇ ਦੇ ਖਾਤੇ ਦੇ ਵਿੱਚ ਪੈਸਾ ਪਾਓ, ਅਗਲੇ ਨਾਲ ਲਿਖ ਪੜ੍ਹ ਕਰੋ, ਠੀਕ ਹੈ ਨਾ, ਵੀ ਸਾਡਾ ਭਾਈ ਕੰਮ ਅਗਰ ਨਹੀਂ ਹੁੰਦਾ ਤਾਂ ਤੂੰ ਰਿਸਪੌਂਸੀਬਲ ਨਾ ਕਿ ਪੈਸੇ ਸਾਨੂੰ ਵਾਪਸ ਦੇਂਗਾ, ਤਾਂ ਗੱਲ ਹੀ ਖਤਮ ਹੋ ਜਾਂਦੀ ਹੈ।
ਹੂੰ
ਕਿਵੇਂ ਭਾਜੀ ਪੈਸਾ ਰੱਖ ਲੇਗਾ ਕੋਈ?
ਹੂੰ
ਠੀਕ ਹੈ ਨਾ। ਬਹੁਤ ਹੀ ਢੀਠ ਹੋਏਗਾ ਜਿਹੜਾ ਸਜ਼ਾ ਤੱਕ ਤਿਆਰ ਹੋ ਜਾਵੇ, ਉਹ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਪਰ ਫਿਰ ਵੀ
ਤੁਹਾਨੂੰ ਨਹੀਂ ਨਹੀਂ, ਤੁਹਾਨੂੰ ਕਦੇ ਕਿਸੇ ਦਾ ਫੋਨ ਨਹੀਂ ਆਇਆ?
ਕਾਹਦੇ ਰਿਲੇਟਡ?
ਭਾਨੇ ਸਿੱਧੂ ਦਾ ਫੋਨ ਨਹੀਂ ਆਇਆ ਤੁਹਾਨੂੰ ਕਦੇ?
ਮੈਨੂੰ ਨਹੀਂ, ਕਦੀ ਵੀ ਨਹੀਂ ਭਾਜੀ, ਕਿਰਪਾ ਨਾ ਨਾ, ਕਦੀ ਵੀ ਨਹੀਂ, ਨਹੀਂ ਕਦੀ ਵੀ ਨਹੀਂ ਭਾਜੀ।
ਕਦੇ ਵੀ ਨਹੀਂ ਆਇਆ? ਕੋਈ ਠੱਗੀ ਮਾਰੀ ਆ, ਕੁਝ ਕੀਤਾ, ਕਦੇ ਵੀ ਨਹੀਂ?
ਕਿਉਂ ਭਾਜੀ? ਇੱਕ ਦੇਖੋ, ਜੇ ਕਿਸੇ ਨਾਲ ਕੋਈ ਗੱਲ ਵਿਗੜਦੀ ਵੀ ਹੈ, ਆਪਦੇ ਕਾਊਂਟਰ ਤੇ ਬਹਿ ਕੇ ਸੁਲਝਾਣੀ ਚਾਹੀਦੀ ਹੈ ਨਾ।
ਹੂੰ
ਜੇ ਤੁਸੀਂ ਪੈਸੇ ਲੈਣ ਲੱਗੇ ਆ, ਜਿਹੜੇ ਕਾਊਂਟਰ ਤੇ ਬੈਠੇ ਸੀ ਤੁਹਾਨੂੰ ਕਿਸੇ ਕਾਰਨ ਕਰਕੇ ਦੇਣੇ ਪੈ ਗਏ, ਤਾਂ ਤੁਸੀਂ ਉਸੇ ਕਾਊਂਟਰ ਤੇ ਹੀ ਦਓ ਨਾ ਯਾਰ ਅਗਲੇ ਨੂੰ।
ਹੂੰ ਹੂੰ
ਠੀਕ ਹੈ, ਤੁਸੀਂ ਲੈ ਲਏ ਤਾਂ ਉਸੇ ਕਾਊਂਟਰ ਤੇ ਦਓ ਨਾ। ਲੈਣ ਵਾਸਤੇ ਤੁਸੀਂ ਇਕੱਲੇ ਹੀ ਬੈਠੇ ਸੀ, ਚਾਹ ਪੀਤੀ, ਸਮੋਸੇ ਖਾਧੇ, ਸਾਰਾ ਕੁਝ ਕੀਤਾ। ਜਦੋਂ ਅਗਲੇ ਦਾ ਕੰਮ ਨਹੀਂ ਹੋਇਆ, ਪੈਸੇ ਵਾਪਸ ਲੈਣ ਦੀ ਵਾਰੀ ਆਈ, ਉਦੋਂ ਵਿਚਾਰੇ ਨੂੰ ਧੱਕੇ ਖਾਣੇ ਪੈ ਰਹੇ ਨੇ, ਭਾਨੇ ਸਿੱਧੂ ਕੋਲ ਜਾਣਾ ਪੈ ਰਿਹਾ, ਕਦੇ ਕਿਹਦੇ ਕੋਲ ਜਾਣਾ ਪੈ ਰਿਹਾ।
ਹੂੰ
ਇਹ ਤਾਂ ਫਿਰ ਭਾਜੀ ਜਾਤੀ ਹੈ ਨਾ।
ਹੂੰ
ਤਾਂ ਉੱਥੇ ਭਾਜੀ ਗੱਲ ਇਹੀ ਆ ਜਾਂਦੀ ਹੈ ਕਿ ਬਰਕਤ ਨਹੀਂ ਪੈਂਦੀ, ਬੰਦਾ ਸੁਖੀ ਨਹੀਂ ਰਹਿ ਸਕਦਾ ਇਸ ਮੈਟਰ ਦੇ ਵਿੱਚ ਜੇ ਤੁਸੀਂ ਗਲਤ ਚੱਲਦੇ ਹੋ।
ਤੁਸੀਂ ਕਹਿੰਦੇ ਸੁਖੀ ਨਹੀਂ ਰਹਿ ਸਕਦਾ, ਅਗਲੇ ਤਾਂ ਇੰਨਾ ਕੁਝ ਆਪਣਾ ਦਿਖਾਉਂਦੇ ਆ। ਮੈਂ ਤੁਹਾਨੂੰ ਪਹਿਲਾਂ ਹੀ ਸਵਾਲ ਪੁੱਛਿਆ ਸੀ, ਤੁਸੀਂ ਇੰਸਟਾ ਆਪਣਾ ਐਕਟਿਵ ਨਹੀਂ ਕੀਤਾ। ਅੱਜ ਕੱਲ੍ਹ ਤਾਂ ਰੀਲਸ ਹੀ ਬੜੀਆਂ ਤਗੜੀਆਂ ਤਗੜੀਆਂ ਪੈਂਦੀਆਂ ਨੇ, 10-10 ਬਾਉਂਸਰ ਨਾਲ ਹੁੰਦੇ ਨੇ ਤੇ ਪਿੱਛੇ ਪਿੱਛੇ।
ਭਾਜੀ ਦਿਖਾਵਾ।